ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਇੱਕ ਸ਼ਾਇਰੀ ਸੁਣਾਉਣ ਜਾ ਰਹੀ ਹਾਂ, ਠੀਕ ਹੈ ਜੀ, ਧੀਆਂ ਲਈ ਕਿ ਚੰਗੇ ਘਰ ਨਹੀਂ ਚੰਗੇ ਵਰ ਲੱਭਿਆ ਕਰੋ, ਚੰਗੇ ਘਰ ਨਹੀਂ ਚੰਗੇ ਵਰ ਲੱਭਿਆ ਕਰੋ, ਕਿ ਇੱਟਾਂ ਦੁੱਖ ਸੁਣਦੀਆਂ ਨਹੀਂ ਤੇ ਕੰਧਾਂ ਦੇ ਗਲ ਲੱਗ ਰੋਇਆ ਨਹੀਂ ਜਾਂਦਾ। ਇੱਟਾਂ ਦੁੱਖ ਸੁਣਦੀਆਂ ਨਹੀਂ ਤੇ ਕੰਧਾਂ ਦੇ ਗਲ ਰੋਇਆ ਨਹੀਂ ਜਾਂਦਾ। ਚੰਗੇ ਖਾਨਦਾਨ ਦੀ ਧੀ ਦਿਨ ਕੱਟੀਆਂ ਕਰ ਲੂਗੀ, ਪਰ ਜ਼ਹਿਰ ਖਾ ਕੇ ਕਦੇ ਉਸ ਤੋਂ ਮੋਇਆ ਨਹੀਂ ਜਾਂਦਾ। ਚੰਗੇ ਖਾਨਦਾਨ ਦੀ ਧੀ ਦਿਨ ਕੱਟੀਆਂ ਕਰ ਲੂਗੀ, ਪਰ ਜ਼ਹਿਰ ਖਾ ਕੇ ਕਦੇ ਉਹ ਤੋਂ ਮੋਇਆ ਨਹੀਂ ਜਾਂਦਾ। ਚੰਗੇ ਘਰ ਨਹੀਂ ਚੰਗੇ ਵਰ ਲੱਭਿਆ ਕਰੋ, ਇੱਟਾਂ ਦੁੱਖ ਸੁਣਦੀਆਂ ਨਹੀਂ ਤੇ ਕੰਧਾਂ ਦੇ ਗਲ ਲੱਗ ਰੋਇਆ ਨਹੀਂ ਜਾਂਦਾ। ਇੱਕ ਪੇਕਿਆਂ ਦੀ ਗਰੀਬੀ ਤੇ ਦੂਜਾ ਸਹੁਰਿਆਂ ਦਾ ਦੁੱਖ, ਇੱਕ ਪੇਕਿਆਂ ਦੀ ਗਰੀਬੀ ਤੇ ਦੂਜਾ ਸਹੁਰਿਆਂ ਦਾ ਦੁੱਖ, ਬਾਵਲਾ ਐਨਾ ਭਾਰ ਮੋਢਿਆਂ ਤੇ ਢੋਇਆ ਨਹੀਂ ਜਾਂਦਾ। ਚੰਗੇ ਘਰ ਨਹੀਂ ਚੰਗੇ ਵਰ ਲੱਭਿਆ ਕਰੋ, ਇੱਟਾਂ ਦੁੱਖ ਸੁਣਦੀਆਂ ਨਹੀਂ ਤੇ ਕੰਧਾਂ ਦੇ ਗਲ ਲੱਗ ਰੋਇਆ ਨਹੀਂ ਜਾਂਦਾ।